ਰੋਕ ਲਗਾਈ ਹੈ। ਦਰਅਸਲ ਇਸ ਤਰ੍ਹਾਂ ਦੀਆਂ ਅਫਵਾਹਾਂ ਜਾਂ ਬਹੁਤ ਸਾਰੀਆਂ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਕਈ ਨਿਊਜ਼ ਚੈਨਲ ਦੇ ਵੱਲੋਂ ਵੀ ਜੋ ਹੈ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ, ਪਰ ਅਸਲ ਸੱਚਾਈ ਕੀ ਹੈ ਕਿ ਆਖਿਰਕਾਰ ਕੀ ਰੋਕ ਲੱਗੀ ਹੈ ਜਾਂ ਨਹੀਂ, ਪਰ ਇਸ ਤਰ੍ਹਾਂ ਦਾ ਕੋਈ ਵੀ ਫੈਸਲਾ ਜਿਹੜਾ ਹੈ ਕਿਊਬੇਕ ਸਟੇਟ ਦੇ ਵੱਲੋਂ ਨਹੀਂ ਲਿਆ ਗਿਆ। ਦਰਅਸਲ ਰੋਕ ਲਗਾਉਣ ਦੀ ਬਜਾਏ ਉਹਨਾਂ ਨੇ ਇੱਕ ਲਿਮਟ ਤੈਅ ਕਰ ਦਿੱਤੀ ਹੈ ਕਿ ਇੰਨੀ ਤਾਦਾਦ ਦੇ ਵਿੱਚ ਹੀ ਜੋ ਹੈ ਆਪਣੇ ਮਾਪਿਓ, ਬੱਚੇ ਜਾਂ ਫਿਰ ਆਪਣੇ ਸਪਾਊਸ ਨੂੰ ਤੁਸੀਂ ਬੁਲਾ ਸਕੋਗੇ। ਕਿਸੇ ਤਰ੍ਹਾਂ ਦੀ ਰੋਕ ਇਸ ਵੇਲੇ ਕਿਊਬੇਕ ਸਟੇਟ ਦੇ ਵੱਲੋਂ ਨਹੀਂ ਲਗਾਈ ਗਈ। ਤਾਂ ਕਿੰਨੀ ਲਿਮਟ ਤੈਅ ਕੀਤੀ ਹੈ, ਉਹ ਵੀ ਤੁਹਾਨੂੰ ਦੱਸਦੇ ਆ ਕਿ 13,000 ਜਿਹੜੀ ਹੈ ਉਹ ਵੀਜ਼ੇ ਜਿਹੜੇ ਆ ਅਸੈਪਟ ਕੀਤੇ ਜਾਣਗੇ ਫਾਈਲਾਂ ਨੂੰ ਲੈ ਕੇ, ਕਿਉਂਕਿ ਕਾਫੀ ਜ਼ਿਆਦਾ ਲੋਕ ਇਸ ਵੇਲੇ ਜੋ ਹੈ ਕੈਨੇਡਾ 'ਚ ਜਾਣਾ ਚਾਹੁੰਦੇ ਨੇ। ਅਜਿਹੇ ਦੇ ਵਿੱਚ ਫੈਮਿਲੀ ਸਪਾਂਸਰਸ਼ਿਪ ਵੀਜ਼ੇ ਨੂੰ ਲੈ ਕੇ ਜੋ ਹੈ ਕਿਊਬੇਕ ਸਟੇਟ ਦੇ ਵੱਲੋਂ ਇਹ ਲਿਮਟ ਤੈਅ ਕੀਤੀ ਹੈ, ਜਿਸ ਦੇ ਵਿੱਚ 10,400 ਜੋ ਹੈ ਸਪਾਊਸ, ਯਾਨੀ ਕਿ ਤੁਹਾਡੀ ਪਤਨੀ ਜਾਂ ਫਿਰ ਪਤੀ ਦੇ ਜੋ ਹੈ ਤਕਰੀਬਨ 10,400 ਫਾਈਲਾਂ ਹੀ ਅਸੈਪਟ ਕੀਤੀਆਂ ਜਾਣਗੀਆਂ। ਬਾਕੀ ਜਿਹੜੀਆਂ 2600 ਫਾਈਲਾਂ ਨੇ ਉਹ ਤੁਹਾਡੇ ਬਾਕੀ ਪਰਿਵਾਰਿਕ ਮੈਂਬਰ, ਜਿਸ ਦੇ ਵਿੱਚ ਦਾਦਾ ਦਾਦੀ, ਮਾਤਾ ਪਿਤਾ ਸ਼ਾਮਿਲ ਹੁੰਦੇ ਨੇ। ਇਸ ਦਾ ਕਾਰਨ ਇੱਕੋ ਇੱਕ ਹੈ ਕਿ ਆਖਿਰਕਾਰ ਕੰਮ ਦਾ ਲੋਡ ਕਾਫੀ ਜ਼ਿਆਦਾ ਵੱਧ ਜਾਂਦਾ ਸੀ, ਇਸ ਕਰਕੇ ਲੋਕਾਂ ਨੂੰ ਜੋ ਹੈ ਨਹੀਂ ਮਿਲ ਰਹੇ ਸੀ ਵੀਜ਼ੇ। ਅਜਿਹੇ ਦੇ ਵਿੱਚ ਇੱਕ ਲਿਮਟ ਤੈਅ ਕੀਤੀ ਹੈ ਕਿਊਬੇਕ ਸਟੇਟ ਦੇ ਵੱਲੋਂ ਕਿ 13,000 ਹੀ ਅਰਜ਼ੀਆਂ ਜਿਹੜੀਆਂ ਨੇ ਅਸੈਪਟ ਕੀਤੀਆਂ ਜਾਣਗੀਆਂ। ਪਹਿਲੀਆਂ 13,000 ਇਹ ਅਸੈਪਟ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚੋਂ 10,400 ਤੁਹਾਡਾ ਸਪਾਊਸ ਦੀਆਂ ਅਰਜ਼ੀਆਂ ਹੋਣਗੀਆਂ ਤੇ ਬਾਕੀ 2600 ਤੁਹਾਡੇ ਮਾਤਾ ਪਿਤਾ ਦੀ ਜਾਂ ਦਾਦਾ ਦਾਦੀ ਜਾਂ ਹੋਰ ਪਰਿਵਾਰਿਕ ਮੈਂਬਰਾਂ ਦੀਆਂ। ਇਹ ਅਰਜ਼ੀਆਂ ਨੂੰ ਲੈ ਕੇ ਤੈਅ ਕੀਤੀ ਹੈ। ਹਾਲਾਂਕਿ ਕਈ ਨਿਊਜ਼ ਚੈਨਲਜ਼ ਲਗਾਤਾਰ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਕਿ ਬੈਨ ਲਗਾ ਦਿੱਤਾ ਗਿਆ ਹੈ ਕਿਊਬੇਕ ਸਟੇਟ ਦੇ ਵੱਲੋਂ ਜੋ ਹੈ ਸਪਾਊਸ ਵੀਜ਼ੇ ਦੇ ਉੱਤੇ, ਭਾਵੇਂ ਉਸ ਦੇ ਵਿੱਚ ਸਟੂਡੈਂਟਸ ਹੋਣ ਤੇ ਭਾਵੇਂ ਪੀਆਰ ਹੋਣ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਪਰ ਇਹਨਾਂ 'ਚ ਅਸਲ ਸੱਚਾਈ ਇਹ ਹੈ ਕਿਸੇ ਤਰ੍ਹਾਂ ਦੀ ਕੋਈ ਵੀ ਰੋਕ ਨਹੀਂ ਲਗਾਈ ਗਈ, ਕਿਉਂਕਿ ਸਾਫ਼ ਤੌਰ ਤੇ ਜੋ ਅਫੀਸ਼ੀਅਲ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ ਕੁਬੇਕ ਸਟੇਟ ਦੇ ਵੱਲੋਂ, ਜਿਸ ਦੇ ਵਿੱਚ ਸਿਰਫ ਤੇ ਸਿਰਫ ਉਹਨਾਂ ਨੇ ਇੱਕ ਲਿਮਟ ਲਗਾ ਦਿੱਤੀ ਹੈ ਕਿ ਸਿਰਫ 13,000 ਅਰਜ਼ੀਆਂ ਹੀ ਅਸੈਪਟ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚੋਂ 10,400 ਸਪਾਊਸ ਦੀਆਂ ਤੇ 2600 ਜਿਹੜੀਆਂ ਨੇ ਫੈਮਿਲੀ ਨੂੰ ਲੈ ਕੇ, ਭਾਵੇਂ ਉਸ ਦੇ ਵਿੱਚ ਮਾਤਾ ਪਿਤਾ ਹੋਣ ਭਾਵੇਂ ਦਾਦਾ ਦਾਦੀ ਹੋਣ। ਇਹ ਸਿਰਫ ਤੇ ਸਿਰਫ ਕਿਊਬੇਕ ਸਟੇਟ ਦੇ ਵੱਲੋਂ ਕੀਤਾ ਗਿਆ, ਕਿਉਂਕਿ ਫੈਡਰਲ ਸਿਸਟਮ ਇੱਕ ਅਲੱਗ ਸਿਸਟਮ ਹੈ। ਕਿਊਬੇਕ ਸਟੇਟ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਜੇਕਰ ਤੁਸੀਂ ਵੀ, ਤੁਹਾਡੇ ਪਰਿਵਾਰਿਕ ਮੈਂਬਰ ਇਸ ਵੇਲੇ ਕਿਊਬੇਕ ਦੇ ਵਿੱਚ ਨੇ, ਤਾਂ ਇਹ ਖਬਰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਕਿ ਸਟੂਡੈਂਟ ਵੀਜ਼ੇ ਨੂੰ ਲੈ ਕੇ ਜਿਹੜਾ ਹੈ ਸਪਾਊਸ ਵੀਜ਼ੇ, ਫੈਮਿਲੀ ਸਪਾਂਸਰਸ਼ਿਪ ਵੀਜ਼ੇ ਬੰਦ ਕੀਤੇ ਨੇ, ਪਰ ਅਜਿਹਾ ਕੁਝ ਵੀ ਨਹੀਂ ਹੈ, ਬਲਕਿ ਕਿਊਬੇਕ ਸਟੇਟ ਦੇ ਵੱਲੋਂ ਰਾਹ ਜਿਹੜਾ ਸੁਖਾਲਾ ਕਰ ਦਿੱਤਾ ਗਿਆ ਹੈ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਏ। ਮੰਨ ਲਓ 13,000 ਜੋ ਅਰਜ਼ੀਆਂ ਨੇ ਕਿਊਬੇਕ ਸਟੇਟ ਦੇ ਕੋਲ ਪਹੁੰਚ ਜਾਂਦੀਆਂ ਨੇ ਤੇ ਅਜਿਹੇ ਦੇ ਵਿੱਚ ਜੇਕਰ ਉਸ ਤੋਂ ਬਾਅਦ ਵੀ ਅਰਜ਼ੀਆਂ ਜਾਣਗੀਆਂ ਫੈਮਿਲੀ ਸਪਾਂਸਰਸ਼ਿਪ ਵੀਜ਼ੇ ਨੂੰ ਲੈ ਕੇ ਜਾਂ ਸਪਾਊਸ ਵੀਜ਼ਾ ਨੂੰ ਲੈ ਕੇ, ਤਾਂ ਉਹ ਅਗਲੇ ਸਾਲ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਇਹ ਨਹੀਂ ਕਿ ਵੀਜ਼ਾ ਮਿਲੇਗਾ ਹੀ ਨਹੀਂ, ਬਲਕਿ ਕੰਮ ਜਿਹੜਾ ਇਸ ਵੇਲੇ ਸੁਖਾਲਾ ਕਰ ਦਿੱਤਾ ਹੈ ਕਿਊਬੇਕ ਸਟੇਟ ਦੇ ਵੱਲੋਂ। ਤਾਂ ਹਾਲਾਂਕਿ ਇਹ ਇਕੱਲਾ ਕਿਊਬੇਕ ਸਟੇਟ ਦਾ ਫੈਸਲਾ ਹੈ, ਬਾਕੀ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸਿਸਟਮ ਲਾਗੂ ਨਹੀਂ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਜੋ ਲਗਾਤਾਰ ਫੈਲਾਈਆਂ ਜਾ ਰਹੀਆਂ ਨੇ ਕਿ ਪਾਰਟਨਰ ਅਤੇ ਮਾਪਿਆਂ ਜਾਂ ਬੱਚਿਆਂ ਨੂੰ ਬੁਲਾਉਣ ਦੇ ਉੱਤੇ ਰੋਕ ਲਗਾ ਦਿੱਤੀ ਹੈ, ਇਹੋ ਜਿਹਾ ਕੁਝ ਵੀ ਨਹੀਂ ਹੈ, ਬਲਕਿ ਕਿਊਬੇਕ ਸਟੇਟ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇੱਕ ਸਾਲ ਦੇ ਵਿੱਚ 13,000 ਅਰਜ਼ੀਆਂ ਅਸੈਪਟ ਕੀਤੀਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 10,400 ਜਿਹੜੇ ਹੈ ਉਹ ਸਪਾਊਸ ਹੋਣਗੇ ਅਤੇ ਇਸ ਤੋਂ ਇਲਾਵਾ 2600 ਜਿਹੜੀਆਂ ਅਰਜ਼ੀਆਂ ਨੇ ਉਸ ਦੇ ਵਿੱਚ ਫਾਦਰ, ਮਦਰ, ਗ੍ਰੈਂਡਫਾਦਰ ਤੇ ਗ੍ਰੈਂਡਮਦਰ ਹੋਣਗੇ। ਤਾਂ ਇਹ ਜਿਹੜੇ ਇਹ ਨਵੀਂ ਲਿਮਟ ਹੈ, ਇਹ 26 ਜੂਨ 2024 ਤੋਂ ਲੈ ਕੇ 25 ਜੂਨ 2026 ਤੱਕ ਲਾਗੂ ਹੋਏਗੀ। ਤੇ ਜੇ ਇਹ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਜੇਕਰ ਕਿ ਜੋ ਮਾਈਨਰ ਚਾਈਲਡ ਹੈ ਉਹ ਆਪਣੇ ਜੋ ਪੇਰੈਂਟਸ ਦੇ ਉੱਤੇ ਡਿਪੈਂਡ ਹੈ, ਚਾਹੇ ਉਹ ਮਦਰ ਹੋਵੇ ਚਾਹੇ ਉਹ ਫਾਦਰ ਹੋਵੇ, ਤਾਂ ਉਹਨਾਂ ਦੇ ਉੱਤੇ ਸਿਸਟਮ ਲਾਗੂ ਨਹੀਂ ਹੋਏਗਾ। ਜੇਕਰ 13,000 ਅਰਜ਼ੀਆਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਕੁਝ ਇੱਦਾਂ ਦਾ ਕੇਸ ਆਉਂਦਾ ਕਿ ਬੱਚਾ ਮਾਈਨਰ ਹੈ ਤੇ ਉਹ ਆਪਣੇ ਜੋ ਚਾਹੇ ਉਹ ਫਾਦਰ ਹੋਵੇ ਚਾਹੇ ਉਹ ਆਪਣੀ ਮਦਰ ਹੋਵੇ, ਇਸ ਵੇਲੇ ਜੋ ਕੁਬੇਕ ਦੇ ਵਿੱਚ ਨੇ ਉਹਨਾਂ ਦੇ ਉੱਤੇ ਡਿਪੈਂਡ ਹੈ, ਤਾਂ ਉਹਨਾਂ ਨੂੰ ਵੀਜ਼ਾ ਦਿੱਤਾ ਜਾਏਗਾ। ਇਸ ਤੋਂ ਇਲਾਵਾ ਜੇਕਰ ਕੋਈ ਜੋ ਪੇਰੈਂਟਸ ਨੇ ਉਹ ਬੱਚੇ ਨੂੰ ਜੋ ਅਡਾਪਟ ਕਰਨ ਬਾਰੇ ਸੋਚ ਰਹੇ ਨੇ ਮਾਈਨਰ ਚਾਈਲਡ ਬਾਰੇ, ਤਾਂ ਉਸ ਦੇ ਉੱਤੇ ਇਹ ਨਿਯਮ ਲਾਗੂ ਨਹੀਂ ਹੋਏਗਾ। ਇਹ ਸਾਫ਼ ਤੌਰ ਤੇ ਹਦਾਇਤਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਇਸ ਕਰਕੇ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਸਖਤਾਈ ਕੈਨੇਡਾ ਦੇ ਵੱਲੋਂ ਨਹੀਂ ਕੀਤੀ ਗਈ, ਬਲਕਿ ਕਿਊਬੇਕ ਸਟੇਟ ਦੇ ਵੱਲੋਂ ਅਰਜ਼ੀਆਂ ਦੀ ਇੱਕ ਲਿਮਟ ਤੈਅ ਕਰ ਦਿੱਤੀ ਹੈ। 13,000 ਅਰਜ਼ੀਆਂ ਹੀ ਅਸੈਪਟ ਕੀਤੀਆਂ ਜਾਣਗੀਆਂ ਇੱਕ ਸਾਲ ਦੇ ਵਿੱਚ, ਜਿਸ ਦੇ ਵਿੱਚੋਂ 10,400 ਸਪਾਊਸ ਦੀਆਂ ਤੇ ਬਾਕੀ 2600 ਫੈਮਿਲੀ ਸਪਾਂਸਰਸ਼ਿਪ ਵੀਜ਼ਾ ਦੀਆਂ ਅਰਜ਼ੀਆਂ ਜਿਹੜੀਆਂ ਨੇ ਅਸੈਪਟ ਕਰੇਗੀ ਕੁਬੇਕ ਸਟੇਟ।